ਇਹ ਤੋਂ ਵੀ ਉੱਚਾ ਜਿਹੜਾ ਹੈ ਸਿੰਮਲ ਰੁੱਖ, ਪੱਤੇ ਵੀ ਨੇ ਇਹਨੂੰ, ਟਾਹਣੀਆਂ ਵੀ ਨੇ, ਫਲ ਵੀ ਲੱਗਦਾ, ਪਰ ਬਕ ਬਕੇ ਫਲ ਹੁੰਦਾ। ਫੁੱਲ ਕੰਮ ਨਾ ਆਵੇ ਪੱਤ, ਲੱਕੜੇ ਦੀ ਕਿਸੇ ਕੰਮ ਨਹੀਂ ਆਉਂਦੀ, ਕਿਉਂਕਿ ਜਦੋਂ ਲੱਕੜ ਨੂੰ ਮਚਾਈਦਾ ਉਹਦੇ ਵਿੱਚੋਂ ਬਦਬੂ ਆਉਂਦੀ ਹੈ, ਦੁਰਗੰਧੀ ਆਉਂਦੀ ਹੈ। ਇਹਦੀ ਲੱਕੜੇ ਐਦਾਂ ਦੀ ਹੈ। ਇੱਕ ਚੰਦਨ ਦਾ ਬੂਟਾ ਜਿਹੜਾ ਉਹ ਜੰਗਲ ਦੇ ਵਿੱਚ ਸਾਰਿਆਂ ਨੂੰ ਮਹਿਕ ਦੇ ਨਾਲ ਭਰ ਦਿੰਦਾ। ਇੱਕ ਇਹ ਹੈ ਸਿੰਮਲ ਦਾ ਰੁੱਖਾ ਸਭ ਤੋਂ ਉੱਚਾ, ਤਾਂ ਇਹਦੇ ਵਿੱਚੋਂ ਨਾ ਇਹਦੇ ਪੱਤੇ ਨਾ ਕਿਸੇ ਕੰਮ ਨਹੀਂ ਆਇਆ, ਪੂਰਾ ਬੂਟਾ ਕਿਸੇ ਕੰਮ ਨਹੀਂ ਆਉਂਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਇੱਥੇ ਜਦੋਂ ਆਰਤੀ ਕਰ ਰਹੇ ਸੀ ਨਾ, ਇਹ ਉਹਨਾਂ ਨੂੰ ਸਮਝਾ ਰਹੇ ਨੇ, ਕਹਿੰਦੇ ਸਭ ਤੋਂ ਪਹਿਲਾਂ ਤਾਂ ਕਿ ਜਦੋਂ ਆਰਤੀ ਕਰਦੇ ਆ, ਰੱਬ ਦੀ ਆਰਤੀ ਆਪਣੇ ਆਪ ਹੋ ਰਹੀ ਹੈ। ਗਗਨ ਥਾਲ ਹੈ, ਦੀਪਕ, ਚੰਦ, ਰਵ, ਤਾਰਕਾ ਮੰਡਲ ਸਾਰੇ ਇਹ ਥਾਲ ਦੇ ਵਿੱਚ ਪਰੋਏ ਹੋਏ ਨੇ ਰੱਬ ਨੇ। ਉਤੋਂ ਜਿਹੜੇ ਇਹ ਦਰਖਤ ਨੇ, ਇਹ ਪੌਦੇ ਨੇ, ਬੂਟੇ ਨੇ, ਇਹਨਾਂ ਦੇ ਵਿੱਚ ਸੁਗੰਧੀ ਵੀ ਰੱਬ ਨੇ ਭਰੀ ਹੈ। ਸਗਲ ਬਨਰਾਏ, ਬਨਰਾਏ ਦਾ ਅਰਥ ਹੁੰਦਾ ਜੰਗਲ, ਸਗਲ ਬਨਰਾਏ ਫੁਲੰਤ ਜੋਤੀ। ਹੁਣ ਜੇ ਰੱਬ ਨੇ ਮੰਨ ਲਓ ਸੁੱਕਾ ਹੋਇਆ ਬੀਜ ਹੈ, ਧਰਤੀ ਦੇ ਵਿੱਚ ਬੀਜਿਆ ਜਾਂਦਾ ਹੈ, ਆਪਣੇ ਆਪ ਹੀ ਹਰਾ ਹੋ ਜਾਂਦਾ ਹੈ, ਕਿਉਂਕਿ ਰੱਬ ਨੇ ਜੇਤਾ ਜੀਉ ਹੈ ਹਰਿਆ ਸਭ ਕੋਈ, ਜੇਤੇ ਜਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਮੰਨ ਲਓ ਰੱਬ ਨੇ ਉਸ ਹਰੇ ਨੂੰ ਆਪਾਂ ਸੁਕਾਉਣ ਦਾ ਯਤਨ ਕਰਦੇ ਹਾਂ। ਕਈ ਬੀਜ ਇਦਾਂ ਦੇ ਨੇ ਜਿਹੜਾ ਅਸੀਂ ਬੀਜੇ ਆ, ਉਹਨੂੰ ਵੱਢਦੇ ਆ, ਫਿਰ ਉਹਨੂੰ ਸੁਕਾਇਆ ਜਾਂਦਾ ਹੈ, ਬਿਲਕੁਲ ਜਦੋਂ ਸੁੱਕ ਜਾਂਦਾ ਦੁਬਾਰਾ ਫਿਰ ਉਹਨੂੰ ਬੀਜਿਆ ਜਾਂਦਾ, ਦੁਬਾਰਾ ਫਿਰ ਹਰਾ ਹੁੰਦਾ। ਸੁੱਕੇ ਦੇ ਵਿੱਚ ਵੀ ਉਹਦੇ ਰੱਬ ਨੇ ਮੰਨ ਲਓ ਜਿੰਦ ਰੱਖੀ ਹੈ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ, ਮੰਨ ਲਓ ਜੀ ਜਿੰਦ ਉਹਦੇ ਵਿੱਚ ਵੀ ਰੱਬ ਨੇ ਰੱਖੀ ਹੈ, ਤਾਂ ਉਹ ਪ੍ਰਫੁੱਲਤ ਹੋਇਆ, ਤਾਂ ਹਰਾ ਹੋਇਆ, ਤਾਂ ਉੱਗਿਆ। ਤਾਂ ਕਹਿੰਦੇ ਇਹ ਸਾਰੀ ਜਿਹੜੀ ਹੈ ਨਾ ਰੱਬ ਦਾ ਸ਼ੁਕਰ ਕਰਦੀ ਪਈ ਹੈ। ਅਸੀਂ ਚੰਦ ਮਿੰਟ ਇੱਥੇ ਆ ਕੇ ਕਹਿ ਦਈਏ ਰੱਬ ਦਾ ਸ਼ੁਕਰ ਹੈ, ਰੱਬ ਦਾ ਧੰਨਵਾਦ ਹੈ, ਅਸੀਂ ਰੱਬ ਦੀ ਆਰਤੀ ਕਰ ਲਈ ਹੈ, ਇਹ ਕਹਿੰਦੇ ਤੁਹਾਡਾ ਭੁਲੇਖਾ ਹੀ ਹੈ। ਉਹ ਕਹਿੰਦੇ ਇਤਨਾ ਵੀ ਮਾਣ ਨਾ ਕਰੋ ਕਿ ਅਸੀਂ ਨੇ ਆਰਤੀ ਕਰ ਲਈ ਰੱਬ ਦੀ, ਅਸੀਂ ਨੇ ਆਪਣੇ ਠਾਕੁਰ ਦੀ ਆਰਤੀ ਕਰ ਲਈ। ਤੁਸੀਂ ਤਾਂ ਆਪਣੇ ਠਾਕੁਰ ਦੀ ਆਰਤੀ ਕਰ ਲਈ, ਅਤੇ ਜਿਹੜੇ ਬਾਹਰ ਨੇ, ਬਾਹਰ ਦਾ ਭਾਵ ਜਿਵੇਂ ਗੁਰਦੁਆਰੇ ਨਹੀਂ ਕੋਈ ਆਉਂਦਾ, ਕੋਈ ਮੰਦਰ ਨਹੀਂ ਜਾਂਦਾ, ਕੋਈ ਮਸੀਤੇ ਨਹੀਂ ਜਾਂਦਾ, ਆਪੋ ਆਪਣੇ ਧਰਮ ਦੇ ਮੁਤਾਬਕ ਕਾਫੀ ਨੇ ਜਿਹੜੇ ਭਟਕੇ ਹੋਏ ਨੇ, ਅਤੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਹੈ ਕਿ ਅਸੀਂ ਮੰਦਰ ਜਾਈਏ, ਗੁਰਦੁਆਰੇ ਜਾਈਏ, ਮਸੀਤ ਜਾਈਏ, ਭੁੱਲੇ ਚੁੱਕੇ ਕਿਤੇ ਆ ਜਾਣ, ਭੁੱਲੇ ਚੁੱਕੇ ਵੀ ਨਹੀਂ ਚੱਕਰ ਵੱਜਦਾ ਉਹਨਾਂ ਦਾ। ਤਾਂ ਫਿਰ ਉਹਨਾਂ ਦੇ ਬਾਰੇ ਕੀ ਕਵਾਂਗੇ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਰੱਬ ਤਾਂ ਤੁਸੀਂ ਸਾਂਭ ਲਿਆ, ਤਾਂ ਫਿਰ ਉਹਨਾਂ ਨੂੰ ਕੀ ਕਵਾਂਗੇ? ਉਹਨਾਂ ਦਾ ਰੱਬ ਨੇ ਬਲੱਡ ਜਿਹੜੀ ਨਬਜ ਉਹਨਾਂ ਦੀ ਚੱਲਦੀ ਪਈ ਹੈ, ਖਾਣ ਦਾ ਜਿਹੜਾ ਤਰੀਕਾ ਰੱਬ ਨੇ ਦਿੱਤਾ।